ਜੋੜ ਕੇ ਬੇਨਤੀ ਹੈ, ਤੁਹਾਡੇ ਵਿੱਚੋਂ ਕੋਈ ਫੌਜੀ ਬੈਠਾ ਹੋਵੇਗਾ, ਕੋਈ ਰਿਟਾਇਰ ਹੋ ਕੇ ਕੋਈ ਨੌਕਰੀ ਕਰਦਾ ਹੋਵੇਗਾ, ਤੇ ਜਿਸ ਇਲਾਕੇ ਦੀ ਮੈਂ ਗੱਲ ਕਰਨ ਲੱਗਾ, ਜਿਹਨਾਂ ਉਸ ਇਲਾਕੇ ਵਿੱਚ ਕਦੇ ਨੌਕਰੀ ਕੀਤੀ ਤੇ ਉਹਨਾਂ ਨੂੰ ਪੁੱਛ ਕੇ ਵੇਖ ਲੈਣਾ ਕਿ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ। ਕਾਂਗੜ ਘਾਟੀ ਦੀਆਂ ਪਹਾੜੀਆਂ। ਉਸ ਤੋਂ ਪਹਿਲਾਂ ਮੈਂ ਤੁਹਾਡੇ ਲਈ ਇੱਕ ਸਸਪੈਂਸ ਬਣਾ ਦਿਆਂ ਆਪਣੇ ਪ੍ਰਸੰਗ ਦਾ। ਅੱਜ ਤੁਹਾਡੇ ਪਿੰਡਾਂ ਦੇ ਵਿੱਚ ਵੀ ਭਈਏ ਹੋਕਾ ਦਿੰਦੇ ਨੇ, ਸਾਡੇ ਪਿੰਡਾਂ ਵਿੱਚ ਵੀ ਭਈਏ ਆਣ ਕੇ ਹੋਕਾ ਦਿੰਦੇ ਨੇ। ਉਹ ਹੋਕਾ ਕਿਹੜਾ ਜੀ? ਰਾਹੇ ਵਗਾਹੇ ਲੰਘਦਾ ਤੁਹਾਡੇ ਕੰਨਾਂ ਵਿੱਚ ਕਦੇ ਆਵਾਜ਼ ਪਈ ਹੋਊਗੀ ਕਿ ਅੱਜ ਭਈਏ ਸਾਈਕਲਾਂ ਦੇ ਉੱਤੇ ਆਣ ਕੇ ਹੋਕਾ ਦਿੰਦੇ ਆ ਕਿ ਬਾਲ ਵੇਚ ਲਓ। ਭਾਵ ਜਿਹੜੇ ਸਾਡੇ ਕੰਘਿਆਂ ਵਿੱਚ ਟੁੱਟ ਟੁੱਟ ਕੇ ਬਾਲ ਅੜਦੇ ਆ ਤੇ ਉਹ ਅਸੀਂ ਸਾਂਭ ਕੇ ਰੱਖਦੇ ਆ। ਚਾਹੀਦਾ ਤੇ ਸਾਨੂੰ ਜਲ ਪ੍ਰਵਾਹ ਕਰਨਾ ਜਾਂ ਅਗਨ ਭੇਟ ਕਰਨਾ, ਪਰ ਅੱਜ ਸਾਡੇ ਘਰ ਦੀਆਂ ਧੀਆਂ ਭੈਣਾਂ ਔਰਤਾਂ ਉਹ ਲਿਫਾਫਿਆਂ ਵਿੱਚ ਇਕੱਠੇ ਕੀਤੇ ਹੋਏ ਬਾਲ, ਜਦੋਂ ਕੋਈ ਭਈਆ ਹੋਕਾ ਦਿੰਦਾ ਕਿ ਬਾਲ ਵੇਚ ਲਓ, ਇੱਕ ਕੁਰਕਰਿਆਂ ਦੇ ਪੈਕਟ ਬਦਲੇ, ਇੱਕ ਬਿਸਕੁਟਾਂ ਦੇ ਪੈਕਟ ਬਦਲੇ ਤੁਸੀਂ ਆਪਣੇ ਉਹ ਬਾਲ ਉਹਨਾਂ ਭਈਆਂ ਨੂੰ ਵੇਚਦੇ ਜੇ। ਪਰ ਕਿਸੇ ਗੁਰੂ ਦੇ ਪਿਆਰੇ ਦੀ ਇੰਨੀ ਜੁਰਤ ਨਹੀਂ ਪੈਂਦੀ ਕਿ ਉਸ ਹੋਕਾ ਦੇਣ ਵਾਲੇ ਭਈਏ ਦਾ ਹੱਥ ਫੜ ਕੇ ਇੱਕ ਦਬਕਾ ਮਾਰੀਏ, ਖਬਰਦਾਰ ਜੇ ਸਾਡੇ ਪਿੰਡ ਵਿੱਚ ਆਣ ਕੇ ਇਹੋ ਜਿਹਾ ਹੋਕਾ ਦਿੱਤਾ। ਤੁਸੀਂ ਸਿੱਖੀ ਕਿੰਨੀ ਸਸਤੀ ਤੇ ਕਿੰਨੀ ਕਮਜ਼ੋਰ ਕਰ ਦਿੱਤੀ ਜੇ। ਸਾਡੇ ਇੱਕ ਇੱਕ ਬਾਲ ਦੀ ਕੀਮਤ ਕਿੰਨੀ ਪਈ ਹੈ। ਅਖੀਰਲੀ ਕਵਿਤਾ ਤੇ ਜਾ ਕੇ ਤੁਹਾਡੇ ਨਾਲ ਇਹ ਜਿਹੜਾ ਸਸਪੈਂਸ ਖੋਲ੍ਹਣ ਦਾ ਯਤਨ ਕਰਾਂਗਾ, ਹੁਣ ਜੁੜੇ ਰਹੋ। ਕਾਂਗੜ ਘਾਟੀ ਦੀਆਂ ਪਹਾੜੀਆਂ, ਪਿੰਡ ਹੈ ਅੰਸਰਾ। ਅੰਸਰਾ ਪਿੰਡ ਦੇ ਵਿੱਚ ਸਰਦਾਰ ਹਰਜੀਤ ਸਿੰਘ ਆ। ਸਰਦਾਰ ਹਰਜੀਤ ਸਿੰਘ ਦੇ ਘਰ ਵਾਲੀ ਹੈ ਧਰਮ ਕੌਰ। ਵਾਹਿਗੁਰੂ ਨੇ ਕਿਰਪਾ ਕੀਤੀ, ਧਰਮ ਕੌਰ ਦੀ ਕੁੱਖ ਤੋਂ ਦੋ ਪੁੱਤ ਪੈਦਾ ਹੋਏ, ਇੱਕ ਦਾ ਨਾਂ ਸਰਦਾਰਾ ਸਿੰਘ, ਇੱਕ ਦਾ ਨਾਂ ਦਲੀਪ ਸਿੰਘ ਹੈ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਦੇ ਬੱਚਾ ਹੀ ਇੱਕ ਇੱਕ ਹੈ, ਪਰ ਕਦੇ ਸਾਡੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਪੁੱਤ ਹੁੰਦੇ ਸਨ। ਜੇ ਆਪਣੇ ਚਾਚਾ ਤਾਇਆਂ ਦੀ ਗੱਲ ਕਰੀਏ ਤੇ ਚਾਰ ਭੂਆ, ਪੰਜ ਚਾਚੇ ਤਾਏ, ਭਾਵ ਨੌ ਨੌ ਦਸ ਦਸ ਬੱਚੇ, ਪਰ ਅੱਜ ਦੇ ਇੱਕ ਇੱਕ ਬੱਚਾ ਸਾਡਾ। ਪਰ ਜਿਹੜੀ ਮੈਂ ਗੱਲ ਕਰਨ ਲੱਗਾ ਜੀ, ਉਹ ਬਾਤ ਕੇ ਸਰਦਾਰਨੀ ਧਰਮ ਕੌਰ ਦੀ ਕੁੱਖੋਂ ਦੋ ਪੁੱਤ ਪੈਦਾ ਹੋਏ, ਵਾਹਿਗੁਰੂ ਨੇ ਕਿਰਪਾ ਕੀਤੀ, ਇਹਨਾਂ ਦੇ ਘਰ 'ਚ ਤੀਜਾ ਪੁੱਤ ਪੈਦਾ ਹੋ ਗਿਆ। ਜਿੱਦਣ ਇਹਨਾਂ ਦੇ ਘਰੇ ਤੀਜਾ ਪੁੱਤ ਪੈਦਾ ਹੋਇਆ, ਸਰਦਾਰ ਹਰਜੀਤ ਸਿੰਘ ਨੇ ਹੱਥੀਂ ਦੇਗ ਤਿਆਰ ਕੀਤੀ ਤੇ ਗੁਰੂ ਘਰ ਦੇਗ ਲੈ ਕੇ ਗਿਆ। ਕਾਹਦੇ ਵਾਸਤੇ? ਆਪਣੇ ਘਰਾਂ ਦੇ ਵਿੱਚ ਵੀ ਕਦੇ ਜਾਂਦੇ ਸੀ ਬਜ਼ੁਰਗ, ਦਾਦੀ ਜਾਂਦੀ ਸੀ, ਬਾਬਾ ਜਾਂਦਾ ਸੀ, ਬਈ ਸਾਡੇ ਘਰੇ ਪੋਤਾ ਹੋਇਆ, ਭਾਈ ਜੀ ਆ ਨਾਲੇ ਤੇ ਅਰਦਾਸ ਕਰੋ ਤੇ ਨਾਲੇ ਹੁਕਮਨਾਮਾ ਲੈ ਕੇ ਪਹਿਲੇ ਅੱਖਰ ਦੀ ਪ੍ਰਾਪਤੀ ਸਾਡੇ ਝੋਲੀ ਵਿੱਚ ਪਾਓ, ਅਸੀਂ ਆਪਣੇ ਪੋਤੇ ਦਾ ਨਾਂ ਰੱਖਣਾ, ਪੋਤੀ ਦਾ ਨਾਂ ਰੱਖਣਾ। ਇਹ ਰਿਵਾਜ ਸੀ ਆਪਣੇ ਘਰਾਂ ਦਾ। ਗੁਰੂ ਤੋਂ ਬੇਮੁਖ ਨਹੀਂ ਸੀ ਹੁੰਦੇ ਸਿੱਖ, ਪਰ ਅੱਜ ਪੜ੍ਹੀਆਂ ਲਿਖੀਆਂ ਨੂੰਹਾਂ ਆ ਗਈਆਂ, ਪੜ੍ਹੇ ਲਿਖੇ ਸਾਡੇ ਪੁੱਤ ਹੋ ਗਏ। ਬੱਚਾ ਛੇ ਮਹੀਨਿਆਂ ਨੂੰ ਜੰਮਣਾ ਹੁੰਦਾ ਤੇ ਗੂਗਲ ਤੇ ਪਹਿਲਾਂ ਸਰਚਾਂ ਕਰਨ ਲੱਗ ਪੈਂਦੇ ਆ ਵੀ ਕੁੜੀ ਜੰਮੀ ਤੇ ਨਾਂ ਕੀ ਰੱਖਣਾ ਤੇ ਮੁੰਡਾ ਜੰਮਿਆ ਤੇ ਕੀ ਨਾਂ ਰੱਖਣਾ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਮਾਇਨਾ ਨਹੀਂ ਰੱਖਦੀ, ਅੱਜ ਸਾਨੂੰ ਗੂਗਲ ਮਾਇਨਾ ਰੱਖਦੀ ਹੈ। ਅੱਜ ਅਸੀਂ ਆਪਣੇ ਬੱਚੇ ਜੰਮਣ ਤੋਂ ਪਹਿਲਾਂ ਹੀ ਆਪਣੇ ਬੱਚਿਆਂ ਦੇ ਨਾਂ ਜਿਹੜੇ ਆ ਉਹ ਗੂਗਲ ਦੇ ਉੱਤੇ ਸਰਚ ਕਰ ਕਰਕੇ ਵੇਖਦੇ ਆ ਕਿ ਆਪਣੇ ਬੱਚੇ ਦਾ ਨਾਂ ਕੀ ਰੱਖੀਏ। ਸਰਦਾਰ ਹਰਜੀਤ ਸਿੰਘ ਦੇਗ ਲੈ ਕੇ ਗੁਰਦੁਆਰੇ ਗਿਆ। ਗ੍ਰੰਥੀ ਸਿੰਘ ਨੇ ਅਰਦਾਸ ਬੇਨਤੀ ਕੀਤੀ, ਤਾਬਿਆ ਵਿੱਚ ਬੈਠਾ ਮੰਗਲਾਚਰਨ ਕੀਤਾ ਤੇ ਪਾਵਨ ਪੁੱਤਰ ਹੁਕਮਨਾਮਾ ਪਤਾ ਕੀ ਆਇਆ? ਸੂਹੀ ਮਹੱਲਾ ਪੰਜਵਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ।
ਸੋ
ਜੱਜੇ ਅੱਖਰ ਦੀ ਪ੍ਰਾਪਤੀ ਹੋ ਗਈ ਤੇ ਜੱਜਾ ਅੱਖਰ ਲੈ ਕੇ ਘਰ ਨੂੰ ਆ ਗਿਆ। ਆਖਣ ਲੱਗਾ, ਸਰਦਾਰਨੀਏ, ਜੱਜੇ ਅੱਖਰ ਦੀ ਪ੍ਰਾਪਤੀ ਹੋਈ ਆ ਤੇ ਆਪਾਂ ਆਪਣੇ ਬੱਚੇ ਦਾ ਨਾਂ ਜੱਜੇ ਅੱਖਰ ਤੋਂ ਰੱਖਣਾ। ਉਹ ਕਹਿੰਦੀ, ਸਰਦਾਰ ਜੀ ਰੱਖੋ ਫਿਰ ਨਾਂ। ਸਰਦਾਰ ਹਰਜੀਤ ਸਿੰਘ ਆਖਣ ਲੱਗਾ, ਕਰਮਾਂ ਵਾਲੀਏ, ਮੇਰਾ ਮਨ ਚਾਹੁੰਦਾ ਮੇਰਾ ਮਨ ਚਾਹੁੰਦਾ ਕਿ ਮੈਂ ਆਪਣੇ ਇਸ ਪੁੱਤ ਦਾ ਨਾਂ ਸਾਹਿਬਜ਼ਾਦਿਆਂ ਦੇ ਨਾਂ ਦੇ ਨਾਲ ਰਲਦਾ ਮਿਲਦਾ ਰੱਖਾਂ। ਉਹ ਕਹਿੰਦੀ, ਫਿਰ ਰੱਖੋ। ਕਹਿੰਦਾ, ਦੇਖ ਆਪਾਂ ਨੂੰ ਜੱਜੇ ਅੱਖਰ ਦੀ ਪ੍ਰਾਪਤੀ ਹੋਈ ਆ, ਕਿਉਂ ਨਾ ਆਪਾਂ ਆਪਣੇ ਬੱਚੇ ਦਾ ਨਾਂ ਜੁਝਾਰ ਸਿੰਘ ਰੱਖ ਦਈਏ। ਤੇ ਧਰਮ ਕੌਰ ਹੱਸ ਪਈ। ਉਹ ਕਹਿੰਦਾ, ਤੂੰ ਹੱਸੀ ਕਿਉਂ? ਮੈਂ ਕੋਈ ਗਲਤ ਮਰਜ਼ੀ ਦੱਸੀ ਹੈ? ਉਹ ਕਹਿੰਦੀ, ਨਾ ਜੀ ਨਾ। ਉਹ ਕਹਿੰਦਾ, ਫਿਰ ਤੇਰੇ ਹੱਸਣ ਦਾ ਕਾਰਨ ਕੀ? ਉਹ ਕਹਿੰਦੀ, ਮੈਨੂੰ ਖੁਸ਼ੀ ਹੋਈ ਹੈ ਕਿ ਤੇਰੇ ਮਨ ਵਿੱਚ ਖਿਆਲ ਆਇਆ ਕਿ ਆਪਾਂ ਸਾਹਿਬਜ਼ਾਦਿਆਂ ਦੇ ਨਾਂ ਦੇ ਨਾਲ ਰਲਦਾ ਮਿਲਦਾ ਨਾਂ ਰੱਖਣਾ। ਉਹ ਕਹਿੰਦਾ, ਹਾਂ। ਕਹਿੰਦੀ, ਫਿਰ ਇੱਕ ਗੱਲ ਦੱਸੋ ਬਈ ਸੱਚੇ ਪਾਤਸ਼ਾਹ ਦੇ ਤੀਜੇ ਸਾਹਿਬਜ਼ਾਦੇ ਦਾ ਨਾਂ ਕੀ ਸੀ? ਜੇ ਤੁਹਾਡੇ ਮਨ 'ਚ ਖਿਆਲ ਆਇਆ ਕਿ ਆਪਾਂ ਸਾਹਿਬਜ਼ਾਦਿਆਂ ਦੇ ਨਾਂ ਦੇ ਨਾਲ ਰਲਦਾ ਮਿਲਦਾ ਨਾਂ ਰੱਖਣਾ, ਤੇ ਤੀਜੇ ਸਾਹਿਬਜ਼ਾਦੇ ਦਾ ਨਾਂ ਕੀ ਸੀ? ਉਹ ਕਹਿੰਦਾ, ਤੀਜੇ ਸਾਹਿਬਜ਼ਾਦੇ ਦਾ ਨਾਂ ਜੋਰਾਵਰ ਸਿੰਘ। ਕਹਿੰਦੀ, ਫਿਰ ਕਿੰਨਾ ਚੰਗਾ ਹੋਵੇ, ਅੱਖਰ ਤਾਂ ਜੱਜਾ ਹੀ ਹੈ, ਆਪਾਂ ਵੀ ਆਪਣੇ ਤੀਜੇ ਪੁੱਤ ਦਾ, ਕਿਉਂਕਿ ਪਰਮਾਤਮਾ ਨੇ ਤੀਜਾ ਪੁੱਤ ਦਿੱਤਾ, ਆਪਾਂ ਵੀ ਆਪਣੇ ਤੀਜੇ ਪੁੱਤ ਦਾ ਨਾਂ, ਮਾਫ ਕਰਨਾ, ਜੋਰਾਵਰ ਸਿੰਘ ਰੱਖੀਏ। ਤੀਜੇ ਸਾਹਿਬਜ਼ਾਦੇ ਦਾ ਨਾਂ ਹੈ ਜੋਰਾਵਰ ਸਿੰਘ, ਕਿਉਂ ਨਾ ਆਪਾਂ ਵੀ ਆਪਣੇ ਬੱਚੇ ਦਾ ਨਾਂ ਜੋਰਾਵਰ ਸਿੰਘ ਰੱਖੀਏ। ਲਓ ਜੀ, ਪਰਿਵਾਰ ਨੇ ਜੱਜੇ ਅੱਖਰ ਤੋਂ ਆਪਣੇ ਤੀਜੇ ਨੰਬਰ ਵਾਲੇ ਪੁੱਤ ਦਾ ਜੋਰਾਵਰ ਸਿੰਘ ਨਾਂ ਰੱਖ ਕੇ ਖੁਸ਼ੀ ਦੇ ਜਕਾਰੇ ਹੈ।
ਹੋ ਹੋ ਮਾਤਾ ਧਰਮ ਕੌਰ ਨੇ ਜਨਮਿਆ ਇੱਕ ਜੋਧਾ ਪੁੱਤ ਜਵਾਨ, ਹਰਜੀਤ ਸਿੰਘ ਦਾ ਲਾਡਲਾ। ਹਰਜੀਤ ਸਿੰਘ ਦਾ ਲਾਡਲਾ, ਜਿਹਦੇ ਘਰ ਦੀ ਬਣਿਆ ਸ਼ਾਨ, ਜਿਹਦਾ ਨਾਂ ਜੋਰਾਵਰ ਰੱਖਿਆ।
ਜਿਹਦਾ ਨਾਂ ਜੋਰਾਵਰ ਰੱਖਿਆ, ਜਿਹਨੂੰ ਜਾਣੇ ਕੁੱਲ ਜਹਾਨ, ਐਸੀ ਨੈਣਾ ਦੇ ਵਿੱਚ ਵੀਰਤਾ ਹੋ, ਸਭ ਤੱਕ ਕੇ ਹੋਣ ਹੈਰਾਨ। ਐਸੀ ਨੈਣਾ ਦੇ ਵਿੱਚ ਵੀਰਤਾ ਸਭ ਤੱਕ ਕੇ ਹੋਣ ਉਹਦਾ ਤੇਜ ਮੱਥੇ ਦਾ ਦੱਸਦਾ।
ਹੈਰਾਨ, ਉਹਦਾ ਤੇਜ ਮੱਥੇ ਦਾ, ਮੱਥੇ ਦਾ ਦੱਸਦਾ, ਉਹਦਾ ਤੇਜ ਮੱਥੇ ਦਾ, ਹੋ ਮੱਥੇ ਦਾ, ਉਹਦਾ ਤੇ ਹੋ ਹੋ।
ਉਹਦਾ ਤੇਜ ਮੱਥੇ ਦਾ ਦੱਸਦਾ ਇਹਨੇ ਕਰਨੇ ਕੰਮ ਇਹਦੀਆਂ ਬਾਤਾਂ ਵਾਰਸ ਪਾਉਣਗੇ।
ਮਹਾਨ।
ਇਹਦੀਆਂ ਬਾਤਾਂ ਵਾਰਸ ਪਾਉਣਗੇ ਕੁੱਲ ਦੁਨੀਆ ਦੇ ਵਿਦਵਾਨ, ਬਈ ਕੁੱਲ ਦੁਨੀਆ ਦੇ ਵਿਦਵਾਨ।